ਏ ਆ ਲਾਭ ਸਿੰਘ ਹੀਰਾ ਬਿਜਲੀ ਮੈਕਮੇ ਤੋਂ ਰਟਾਇਰਡ ਲਾਈਨਮੈਨ ਅੱਜ ਇਹਦੇ ਵੱਡੇ ਮੁੰਡੇ ਦਾ ਵਿਆਹ ਹੈ ਖੁਸ਼ੀਆਂ ਨੂੰ ਮੁੰਡੇ ਦੇ ਵਿਆਹ ਦੀ ਘਟ ਵਿਆਹ 'ਚ ਮਿਲਣ ਵਾਲੇ ਦਾਜ ਦੀ ਵੱਧ ਹੈ ਕੁੜੀ ਦੀਆਂ ਚਾਰੇ ਲੱਤਾਂ ਬਾਹਾਂ ਹੈ ਕਿ ਨਹੀਂ ਇਹਨੇ ਅੱਜ ਤੱਕ ਨਹੀਂ ਪੁੱਛੀ ਪਰ ਦਾਜ ਵਾਲੇ ਬੈੱਡ ਦੇ ਚਾਰੇ ਪਾਵੇ ਹੈ ਕਿ ਨਹੀਂ ਇਹ ਕਈ ਵਾਰੀ ਪੁੱਛ ਚੁੱਕੇ ਲੈ ਜੋੜੇ ਪਾਲਿਸ਼ ਕਰਦੇ ਲਾਭ ਸਿਆ ਓਏ ਅੱਜ ਤਾਂ ਤੇਰੇ ਮੁੰਡੇ ਦਾ ਵਿਆਹ ਆ ਤੋਏ ਮੁੰਡੇ ਦੇ ਵਿਆਹ ਤੇ ਤਾਂ ਨਵੇਂ ਜੋੜੇ ਲੈ ਲੈਂਦਾ ਕਿਉਂ ਲਾਵਾਂ ਮੈਂ ਨਵੇਂ ਜੋੜੇ ਜਦੋਂ ਕੁੜੀ ਵਾਲਿਆਂ ਨੇ ਮੁੰਡੇ ਨੂੰ ਨਵੇਂ ਜੋੜੇ ਲੈ ਕੇ ਦੇਣੇ ਆ ਹੋਸ ਤਾਂ ਮੁੰਡੇ ਦੇ ਪਿਓ ਨੂੰ ਵੀ ਲੈ ਕੇ ਦੇ ਦੇਣ ਮੈਂ ਉਹੀ ਫਜ਼ੂਲ ਖਰਚੀ ਕਰਦਾ ਫਿਰ ਲੈ ਭਈ ਮਿਹਰਬਾਨੀ ਵੀ ਬਹੁਤ ਮਿਹਰਬਾਨੀ ਜਿਉਂਦਾ ਰਹਿ ਪੈਸੇ ਖਾਤੇ 'ਚ ਲਿਖ ਲਈ ਉਹ ਕਿਹੜਾ ਖਾਤਾ ਖੂ ਖਾਤਾ ਤੇਰੇ ਭਤੀਜ ਦਾ ਵਿਆਹ ਇੰਨਾ ਕੁ ਤਾਂ ਸ਼ਗਨ ਬਣਦਾ ਹੀ ਆ ਤੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਭਾਈ ਸਾਹਿਬ ਸੱਚੀ ਤੁਸੀਂ ਆਪਣੀ ਬੇਟੀ ਨੂੰ ਬਹੁਤ ਅੱਛੇ ਸੰਸਕਾਰ ਦਿੱਤੇ ਲਾਹਵ ਸਿੰਘ ਜੀ ਉਹ ਮੈਂ ਕੁੜੀ ਵਾਲਿਆਂ ਵੱਲੋਂ ਨਹੀਂ ਮੈਂ ਤਾਂ ਤੁਹਾਡੇ ਵੱਲੋਂ ਆ ਅਸਲ 'ਚ ਦਾਜ ਦੇ ਚਾਹ ਦੇ ਵਿੱਚ ਮੈਨੂੰ ਅੱਜ ਸਾਰੇ ਕੁੜੀ ਵਾਲੇ ਲੱਗੀ ਜਾਂਦੇ ਹੈਪੀ ਉਹ ਹੈਪੀ ਹਾਂ ਤਾਂ ਹੈਪੀ ਕਿੱਥੇ ਮੋਂ ਦਾ ਪੈਗ ਲਾ ਰਿਹਾ ਤੁਸੀਂ ਮੈਨੂੰ ਦੱਸੋ ਕਹਿਣਾ ਕੀ ਹੈ ਇਹੀ ਕਹਿਣਾ ਸੀ ਕਿ ਭਰਾ ਦੇ ਵਿਆਹ ਦੇ ਵਿੱਚ ਐਵੇਂ ਬਹੁਤੀ ਢਫੇ ਨਾ ਕੱਲ ਨੂੰ ਉਹਦੀ ਵੀ ਬੋਲੀ ਲੱਗਣੀ ਆ ਦਾਜ ਦੀ ਮਾਰਕੀਟ ਦੇ ਵਿੱਚ ਮੈਂ ਕੁੰਡੀ ਲਾਲਾ ਜਿਵੇਂ ਤੁਹਾਡੇ ਰਿਵਾਜ ਹੋਵੇ ਉਹ ਰਿਵਾਜ ਤਾਂ ਸਾਡੇ ਛੱਤ ਤੇ ਪੈਣ ਦਾ ਨਹੀਂ ਜੀ ਮੇਰੇ ਡੈਰੀ ਨਰਾਜ਼ ਹੋਣਗੇ ਇੱਥੇ ਠੀਕ ਹੈ ਕੀ ਹੋਇਆ ਥੱਲੇ ਚੱਲ ਦੱਸ ਦਿੰਨਾ ਕੀ ਹੋਇਆ ਮੈਂ ਆਇਆ ਹੁਣੀ ਸੋ ਹੀ ਨਾ ਹੁਣ ਵਿਚੋਲੇ ਦਾ ਕੰਮ ਤਾਂ ਨਿਬੜ ਗਿਆ ਇਹਨੂੰ ਕਹਿ ਰਿਹਾ ਹੈ ਜਾਣ ਦੋ ਪੋਤੇ ਨਾਲ ਨੂੰ ਪੁੱਛ ਜਾ ਨਹੀਂ ਦਿੰਦੇ ਡੈਡੀ ਕੀ ਹੋਇਆ ਜਦੋਂ ਦੀ ਡੋਲੀ ਆਈ ਹੈ ਤੂੰ ਤਾਂ ਜਨਾਨੀ ਵੇਖ ਕੇ ਅੰਨਾ ਹੋਇਆ ਫਿਰਦਾ ਇੱਕ ਮਿੰਟ ਵੀ ਥੱਲੇ ਆ ਕੇ ਚੈੱਕ ਨਹੀਂ ਕੀਤਾ ਕਿ ਦਾਜ ਦਾ ਸਬੰਧ ਪੂਰਾ ਆਇਆ ਕਿ ਨਹੀਂ ਆਇਆ ਉਹ ਜਿਹੜੀ ਅੱਜ ਤਾਂ ਮੇਰਾ ਵਿਆਹ ਹੋਇਆ ਹੁਣ ਜਨਾਨੀ ਛੱਡ ਕੇ ਦਾਜ ਚੈੱਕ ਕਰਦਾ ਚੰਗਾ ਲੱਗਦਾ ਮੈਨੂੰ ਉਹ ਤੇ ਜਨਾਨੀ 'ਚ ਕੋਈ ਘਾਟ ਹੋਊ ਤਾਂ ਚੱਲੂ ਪਰ ਜੇ ਦਾਜ ਵਿੱਚ ਘਾਟ ਹੋਈ ਉਹ ਨਹੀਂ ਚੱਲਣੀ ਹੈ ਰਾਜ ਪੂਰਾ ਨਹੀਂ ਆਇਆ ਪੁੱਤ ਕੁੜੀ ਵਾਲਿਆਂ ਨੇ ਪੈਡ ਤੇ ਸਕੂਟਰ ਮਾਰ ਲਿਆ ਐ ਕਿਵੇਂ ਮਾਰ ਲਿਆ ਮਾਂ ਨੇ ਐਵੇਂ ਨਹੀਂ ਨਾ ਰੱਖਿਆ ਲਾਭ ਸਿੰਘ ਹੀਰਾ ਜੇ ਐਂ ਘਾਟੇ ਖਾਣ ਲੱਗੇ ਤਾਂ ਸਰ ਗਿਆ ਅਲਾਹ ਸਿਆ ਆਪਾਂ ਵੀ ਤਾਂ 8ਵੀਂ ਫੇਲ ਮੁੰਡੇ ਨੂੰ 10ਵੀਂ ਪਾਸ ਦੱਸਿਆ ਅਗਲੇ ਨੂੰ ਪਤਾ ਲੱਗ ਗਿਆ ਡੈਡੀ ਦੇਖੋ ਗਲਤੀ ਤਾਂ ਆਪਣੀ ਵੀ ਐ ਹਾਂ ਓਏ 8ਵੀਂ ਫੇਲ ਤੇ 10ਵੀਂ ਪਾਸ 'ਚ ਕੋਈ ਫਰਕ ਨਹੀਂ ਹੁੰਦਾ ਨੌਕਰੀ ਤਾਂ ਸਾਨੂੰ ਨਹੀਂ ਮਿਲਦੀ ਮੁੰਡੇ ਦਾ ਆਪਣਾ ਵੈਲਡਿੰਗ ਦਾ ਕੰਮ ਹੈ ਕਹਦੀ ਕੁੜੀ ਵਾਲਿਆਂ ਨੂੰ ਮੈਂ ਜਾਵਾਂ ਜੀ ਫਿਰ ਗੱਲ ਕਰਦਾ ਜਾ ਕੇ ਮੈਂ ਜੇ ਉਹ ਨਾ ਮੰਨੇ ਤਾਂ ਅਸੀਂ ਤੇਰਾ ਬੈਡ ਚੱਕ ਲੈਣਾ ਕਿਉਂ ਸਾਲਾ ਸਾਹਿਬ ਬਿਲਕੁਲ ਜੀਜਾ ਜੀ ਮੇਰਾ ਕਾ ਤੂੰ ਮੈਤੇ ਕੁਝ ਹੋ ਗਿਆ ਮੇਰਾ ਕੀ ਕਸੂਰ ਹੋ ਗਿਆ ਹਾਂ ਹੁਣ ਤੂੰ ਕਿੱਥੇ ਚੱਲਿਆ ਡੈਡੀ ਮੈਂ ਜਾ ਕੇ ਪੰਮੀ ਨਾਲ ਗੱਲ ਕਰਦਾ ਹੋ ਸਕਦਾ ਉਹ ਆਪਣੇ ਘਰ ਦੇਆਂ ਨੂੰ ਮਨਾ ਲੇ ਗੱਲ ਹੀ ਕਰੀ ਹਜੇ ਗੱਲ ਨਾ ਲਾਈ ਹੋ ਸਕਦਾ ਕੁੜੀ ਮੋੜਨੀ ਪੈ ਜਵੇ ਹਾਂ ਵਿਆਹ ਕਿ ਲੈਂਦੀ ਹੂ ਕੁੜੀ ਨੂੰ ਤਾਂ ਲਾਭ ਸਿੰਘ ਕਿਵੇਂ ਮੋੜ ਦਿੰਦਾ ਅੱਜ 7 ਸਾਲ ਹੋ ਗਏ ਭੋਲੇ ਦੇ ਵਿਆਹ ਨੂੰ ਤੇ ਭੋਲੇ ਕੋਲੇ ਕਿ ਨਿੱਕਾ ਜਿਹਾ ਜਾਕ ਵੀ ਹੈ ਪਰ ਭੋਲੇ ਦੇ ਵਿਆਹ ਚ ਦਾਜ ਪੂਰਾ ਨਾ ਮਿਲਣ ਦਾ ਦੁੱਖ ਲਾਭ ਸਿੰਘ ਅੱਜ ਵੀ ਆਪਣੇ ਦਿਲ 'ਚ ਹੀ ਦਬਾਈ ਬੈਠਾ ਹੈ। ਦਾਦੂ ਹੂੰ ਆਪਣਾ ਸਕੂਟਰ ਖੜਕਾ ਬਹੁਤ ਕਰਦਾ ਆਪਾਂ ਨਵਾਂ ਸਕੂਟਰ ਕਿਉਂ ਨਹੀਂ ਲੈ ਲੈਂਦੇ? ਬਿੱਤੂ ਬੇਟੇ ਸਕੂਟਰ ਤਾਂ ਤੇਰੇ ਵੀ ਆਉਣ ਤੋਂ ਪਹਿਲਾਂ ਆ ਜਾਣਾ ਸੀ। ਪਤਾ ਤੇਰਾ ਨਾਨਾ ਹੀ ਮੌਕ ਮਾਰ ਗਿਆ। ਬਸ ਹੁਣ ਤਾਂ ਸਾਰੀਆਂ ਉਮੀਦਾਂ ਤੇਰੇ ਚਾਚੇ ਦੇ ਵਿਆਹ ਤੇ ਖੜੀਆਂ। ਚੱਲੋ ਲਾ ਲਓ। ਇਹ ਟਰੱਕੀ ਤਾਂ ਖੜਾ ਉਹ ਦੇਖੀਂ ਕਿਹ ਨਾਲ। ਸਤਪਾਲ ਜੀ ਕੋਈ ਕਰਾਇਦਾ ਨਾ ਮਾਇਆ ਉਹਨਾਂ ਦਾ ਲਾਭ ਸਿੰਘ ਜੀ ਪਰਸੋ ਸਾਡੇ ਮੁੰਡੇ ਦਾ ਵਿਆਹ ਇਹ ਤਾਂ ਕੁੜੀ ਵਾਲਿਆਂ ਨੇ ਦਾਜ-ਦਾਸਮਾਨ ਭੇਜਿਆ ਦਾਜ-ਦਾਸਮਾਨ ਪਹਿਲਾਂ ਹੀ ਭੇਜਤਾ ਉਹ ਵੀ ਟਰੱਕ ਭਰ ਕੇ ਹਲੇ ਤਾਂ ਜੀ ਇੱਕ ਟਰੱਕ ਹੋਰ ਆ ਰਿਹਾ ਤੁਹਾਡਾ ਵਿਚੋਲਾ ਕੌਣ ਸੀ ਉਹ ਤੇਜਪਾਲ ਕਹੋ ਰਿਹਾ ਕਰਨ ਵਾਲੀ ਉਹਨੇ ਕੁੜੀ ਵੀ ਪੜ੍ਹੀ ਲਿਖੀ ਲੱਭੀ ਐ ਬੀਏ ਡਾ ਫਿਰ ਤਾਂ ਮੁੰਡੇ ਦੇ ਬਰਾਬਰ ਦੀ ਲੱਭਤੀ ਉਤੋਂ ਦੀ ਐ ਜੀ ਸਾਡੇ ਵਾਲਾ ਤਾਂ 8ਵੀਂ ਫੇਲ ਆ 8ਵੀਂ ਫੇਲ ਤਾਂ ਸਾਡੇ ਵਾਲਿਆਂ ਨੇ ਵੀ ਕਰੀ ਐ ਸਾਨੂੰ ਤਾਂ ਸਾਲਾ ਸਕੂਟਰ ਤੱਕ ਨਹੀਂ ਜੁੜਿਆ ਅਸਲ 'ਚ ਸਾਨੂੰ ਕੁੜੀ ਵਾਲੇ ਧੋਖਾ ਦੇ ਫਿਰ ਕੁੜੀ ਛੱਡ ਦੇਣੀ ਸੀ ਕੋੜੀ ਦਾ ਬੰਦਾ ਕੋਲ ਖੜਾ। ਲੈ ਤੁਹਾਡਾ ਵਿਚੋਲਾ ਕੌਣ ਹੈ? ਆਹੀ ਰੋਦੂ ਕਨੇਕ। ਉਹ ਨੇਕ ਕੋਲ ਤੁਸੀਂ ਕਿੱਥੇ ਫਸ ਗਏ? ਉਹਦੀਆਂ ਤਾਂ ਤਿੰਨੇ ਨੂਹਾਂ ਰਲ ਕੇ ਮਸਾ ਸਾਈਕਲ ਲੈ ਗਈਆਂ। ਹੁਣ ਮੈਂ ਉਹਨੂੰ ਸਾਈਕਲ ਚਲਾਉਂ ਜੋ ਕਰ ਨਹੀਂ ਛੱਡਣਾ। ਇਹ ਜੇ ਥਾ ਤੋ ਲੱਤ ਪੰਨੂ, ਜੇ ਕਾਠੀ ਤੋ ਕੈਂਚੀ ਦੇ ਨਾਂ ਆ ਗਿਆ। ਮੈਨੂੰ ਵੀ ਲਾਭ ਸਿੰਘ ਹੀ ਰੱਕੀ ਨਹੀਂ ਗਿਆ। ਨੇਕ? ਉਹ ਨੇਕ। ਲਾਭ ਸਿੰਘ ਤੂੰ ਇੱਥੇ ਕੀ ਹੋਇਆ? ਥੱਲੇ ਆ ਦੱਸ ਤਾਂ ਕੀ ਹੋਇਆ? ਦਾदू ਇਹ ਕੌਣ ਨੇ? ਬਸ ਪੁੱਤ ਇਹ ਸਮਝ ਲੈ ਤੈਨੂੰ ਦੁਨੀਆ ਤੇ ਲਿਆਉਣ ਵਾਲਾ ਇਹੀ ਬੰਦਾ। ਯੱੱਪਾ। ਯੱੱਪਾ। ਤੇਰੇ ਮੰਮੀ ਡੈਡੀ ਦਾ ਇਹ ਨਹੀਂ ਟੰਕਾ ਪੜਾਇਆ ਸੀ ਇਹੋ ਜੇ ਜਾਨਵਰ ਨੂੰ ਵਿਚੋਲਾ ਕਹਿੰਦੇ ਆ ਲਾਭ ਸਿਆ ਕੀ ਹੋ ਗਿਆ ਨਾ ਤੈਨੂੰ ਚਾਰਾਂ ਨੂੰ ਮਹੀ ਲੱਭੇ ਸੀ ਅਖਿਆਠਵੀ ਫੇਲ ਮੁੰਡੇ ਨੂੰ ਦਾਜ ਨਹੀਂ ਮਿਲ ਸਕਦਾ ਉਹ ਸਤਪਾਲ ਦੇ ਮੁੰਡੇ ਨੂੰ ਕਿਵੇਂ ਮਿਲ ਗਿਆ ਉਹ ਵੀ ਪੂਰੇ ਦੋ ਟਰੱਕ ਭਰ ਕੇ ਅੱਛਾ ਕੁੜੀ ਨੂੰ ਕੋਈ ਨੁਕਸਾਨ ਹੋਇਆ ਉਹ ਤਾਂ ਸਾਨੂੰ ਬੜੀ ਦੀਪਕਾ ਪਾਦੂ ਕੋਲ ਲੱਭ ਕੇ ਦਿੱਤੀ ਆ ਦਾਦੂ ਉਹ ਜੇ ਵਧੀਆ ਕੰਨ ਚੱਲਦੀ ਆ ਪੁਲਾਵ ਸਿਆ ਤੂੰ ਫਿਕਰ ਕਾ ਤੂੰ ਕਰਦੇ ਤੇਰੇ ਦੂਜੇ ਮੁੰਡੇ ਨੂੰ ਐਸਾ ਰਿਸ਼ਤਾ ਕਰਾਉ ਸਾਰੀਆਂ ਕਸਨਾ ਕੱਢ ਦੂੰ ਇਹ ਕੱਡੂ ਕਸਰਾ ਓਏ ਮੇਰਾ ਮੁੰਡਾ ਐਮਬੀਏ ਆ ਦਾਜ ਦੇਣ ਵਾਲੇ ਹਣੋਂ ਉਹਦੇ ਮਗਰ ਮਗਰ ਫਿਰਨਗੇ ਉਹ ਸੰਨ ਪੜਨੇ ਐਮਬੀਏ ਕਿੱਥੋਂ ਕਰ ਲਈ ਮੈਂ ਚਾਹੇ ਘਰੇ ਬਹਿ ਕੇ ਕਰਾਈ ਹੋਵੇ ਐਮਬੀਏ ਤੂੰ ਵੀ ਚੋ ਟਿੰਡੇ ਲੈਣੀ ਮੇਰਾ ਮਤਲਬ ਸੀ ਕਈ ਵਾਰ ਬੰਦਾ ਕੋਈ ਫਾਇਦੇ ਦਾ ਸੌਦਾ ਵੀ ਕਰਾਉਣਾ ਹੁੰਦਾ ਹੈ ਮੈਂ ਰਾਜ਼ੀ ਆ ਤੇਰੇ ਫਾਇਦਾ ਕਰਾਉਣ ਤੋਂ ਕਈ ਵਾਰੀ ਤਾਂ ਮੇਰਾ ਜੀ ਕਰਦਾ ਮੈਂ ਤੇਰੇ ਤੇ ਤੇਰੇ ਨਾਨੇ ਤੇ ਦਾਜ ਨਾ ਦੇਣ ਦਾ ਪਰਚਾ ਕਰੀ ਓ ਯਾਰ ਇਹਦੇ ਨਾਨੇ ਦੀ ਗੱਲ ਕੀਤੀ ਆ ਮੈਂ ਤੇਰੇ ਸੋਚ ਕੇ ਸਬਰ ਕਰ ਲੈਣਾ ਚੱਲ ਕੋਈ ਗੱਲ ਮੇਰੇ ਪਿਛਲੇ ਸਾਰੇ ਗੁਣੇ ਧੋਣੇ ਮੇਰਾ ਐਮਪੀਏ ਪੁੱਤ ਹੈਪੀ ਤੋਂ ਦੁਗਾ ਹਰਿੰਦਰ ਸਿੰਘ ਹੈਪੀ ਵਾਇਲ ਪੈ ਗਈ ਓਏ ਹੈ ਕੰਗratulations ਅੱਜ ਤੁਸੀਂ ਹਰਵਿੰਦਰ ਸਿੰਘ ਐਮਬੀਏ ਹੋ ਥੈਂਕ ਯੂ ਜੀ ਪ੍ਰਿਆਸ਼ਾ ਕੀ ਵੇਖਾਂ ਓਏ ਲੋਕਾਂ ਦੇ ਲੱਖਾਂ ਰੁਪਏ ਲੱਗ ਜਿੰਦੇ ਤੇਰੀ 30000 ਚ ਕਰੀ ਐਮਬੀਏ ਹੋ ਗਈ ਉਹ ਮੈਨੂੰ ਮੇਰੇ ਡੈਡੀ ਕਹਿੰਦੇ ਸੀ ਤਦੋਂ ਆਪਾਂ ਕੁੜੀਆਂ ਨੂੰ ਦੱਸਣਾ ਵੀ ਮੁੰਡੇ ਨੇ ਐਮਪੀ ਕੀਤੀ ਆ ਉਹਨਾਂ ਨੇ ਗੁਏ ਥੋੜਾ ਪੁੱਛਣਾ ਵੀ ਕਿੰਨੇ ਚ ਕੀਤੀ ਆ ਐਮਪੀ ਤਾਂ ਐਮਪੀ ਹੁੰਦੀ ਆ ਓਏ ਵੀ ਤਾਂ ਪੁੱਛਣਗੇ ਨਾ ਕਿੱਥੋਂ ਕੀਤੀ ਆ ਓ ਯਾਰ ਕੋਈ ਨਹੀਂ ਪੁੱਛਦਾਗਾ ਮੈਨੂੰ ਪਤਾ ਮੇਰੇ ਡੈਡੀ ਦਾ ਜਿੱਥੇ ਉਹਨੇ ਮੇਰਾ ਰਿਸ਼ਤਾ ਕਰਨਾ ਉਹਨਾਂ ਨੇ ਐਮਬੀਏ ਸ਼ਬਦੀ ਸਾਲ ਪਹਿਲਾਂ ਸੁਣਿਆ ਹੋਣਾ ਅਜੇ ਹੈਪੀ ਐਮਬੀਏ ਚਲ ਇਧਰ ਦੇਖ ਐਮਬੀਏ ਦੀ ਡਿਗਰੀ ਹੈਪੀ ਪੁੱਤ ਤੂੰ ਅੱਜੀ ਆਪਣੀ ਫੇਸਬੁੱਕ ਜੀ ਤੇ ਛਾੜ ਦੇ ਕਿ ਮੁੰਡਾ ਐਮਬੀਏ ਆ ਨਾਲੇ ਸਾਰੇ ਜਾਣੇ ਮੇਰੀ ਗੱਲ ਕੰਨ ਖੋਲ ਕੇ ਸੁਣ ਲੋ ਜੇ ਕੋਈ ਹੈਪੀ ਦੇ ਰਿਸ਼ਤੇ ਦੀ ਗੱਲ ਕਰਦਾ ਤੋੜ ਕੇ ਜਵਾਬ ਦੇ ਦਿੰਦੇ ਉਹ ਕਿਉਂ ਪਹਿਲੇ ਚਾਰ ਰਿਸ਼ਤੇ ਤਾਂ ਆਪਾਂ ਆਪ ਮਨਾ ਕਰਨੇ ਆ ਤਾਂ ਕਿ ਸਾਰੇ ਪਾਸੇ ਗਲ ਜੰਗਲ ਦੀ ਆਗੰਗੂ ਫੈਲ ਜਿੰਕੇ ਮੁੰਡਾ ਐਮਬੀਏ ਫਿਰ ਦੇਖਿਓ ਮੈਂ ਮੱਛੀ ਕਿਵੇਂ ਫਸਾਉਣੀ ਡੈਡੀ ਘਟੋ ਘਟ ਮੇਰੇ ਸਾਹਮਣੇ ਤਾਂ ਭਾਸ਼ਾ ਸਹੀ ਵਰਤ ਲਿਆ ਕਰੋ ਸੌਰੀ ਪੁੱਤ ਮੈਂ ਤੈਨੂੰ ਦੇਖਿਆ ਨਹੀਂ ਸੀ ਜਿਹੜੀ ਇਸ ਵਾਰ ਕੀ ਸੋਚਿਆ ਵੀ ਗੱਲ ਕਿੱਥੇ ਤੱਕ ਮਕਾਉਣੀ ਹੈ ਮੂੰਹ ਦੇਖ ਕੇ ਚਪੇੜ ਮਾਰਾਂਗੇ ਡੈਡੀ ਪਾਪਾ ਤੂੰ ਐਨਕੜੰਦਰੀ ਚੱਲ। ਬਾਕੀ ਜਿੱਦਾਂ ਦਾ ਗਾਹਕ ਹੋਊਗਾ ਉਦੋਂ ਦੇਖ ਲਾਂਗੇ। ਹੈਪੀ ਪੁੱਤ ਤੂੰ ਅੱਜ ਤੋਂ ਇਹ ਇੰਟਰਵਿਊ ਜਿਹੜੀਆਂ ਦਣੀ ਸ਼ੁਰੂ ਕਰ ਦੇ ਤਾਂ ਕਿ ਅਸੀਂ ਕੁੜੀ ਵਾਲਿਆਂ ਨੂੰ ਕਹਿਣ ਜੋਗੇ ਹੋਵਾਂਗੇ ਕਿ ਮੁੰਡੇ ਨੂੰ ਬਹੁਤ ਜਲਦੀ ਨੌਕਰੀ ਮਿਲਣ ਵਾਲੀ ਹੈ। ਨਾ ਜਦ ਤੱਕ ਨੌਕਰੀ ਨਹੀਂ ਮਿਲਦੀ ਉਦੋਂ ਤੱਕ ਕੀ ਕਰੂਗਾ? ਉਦੋਂ ਤਾਂ ਕਾਹ ਦੇਖੋ ਕਿਸੇ ਦਾ ਘੜੁਕਾ ਠੀਕ ਕੀਤਾ ਮੈਂ ਉਹ ਤੋਂ 10000 ਰੁਪਏ ਲੈਣਾ ਜਿੰਨਾ ਚਿਰ ਮੈਨੂੰ ਪੈਸੇ ਨਹੀਂ ਦਿੰਦਾ ਉਹਨਾਂ ਚਿਰ ਘੜੁਕਾ ਆਪਣੇ ਕੋਲ ਹੀ ਹੈ। ਫੇਰ ਫੇਰ ਦੇਖਦਾ ਕੀ ਹੈ ਰੱਬ ਦੇ ਨੌਲੇ ਕਿ ਚੜ ਜਾਏ ਤੇ ਇਹ ਸਹੀ ਗੱਲ ਹੈ। ਥੋੜਾ ਪੈਸਾ ਲੱਗਿਆ ਐਮਬੀਏ ਤੇ ਉੱਚ ਪੈਸਾ ਤਾਂ ਮੁੜੂਗਾ ਮੈਨੂੰ ਤਾਂ ਕੋਈ ਚੱਕਣੇ ਮੈਂ ਤਾਂ ਚਲਾ ਲੂੰਗਾ ਪਰ ਜੇ ਕਹਿੰਨੇ ਦੇਖ ਲਿਆ ਵੀ ਮੁੰਡਾ ਘੜਕਾ ਚਲਾਉਂਦਾ ਫਿਰ ਤਾਂ ਪੈ ਗਿਆ ਮੋਲੇ ਅੰਬੀਦ ਓ ਨਹੀਂ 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 ਤੂੰ ਆਪਣੀ ਪੜਾਈ ਤੇ ਧਿਆਨ ਦੇ ਘੜੂਕੇ ਦਾ ਕੀ ਆ ਖੜਾ ਰਹਿਣ ਦੇ ਇੱਥੇ ਆਪਾਂ ਨੂੰ ਕਿਹੜਾ ਦੀ ਪਾਰਕਿੰਗ ਫੀਸ ਪੈਂਦੀ ਆ ਨਹੀਂ ਵੀ ਜੇ ਕਹਿੰਦੇ ਆ ਮੈਂ ਚਲਾ ਲੈਣਾ ਮੈਨੂੰ ਕੋਈ ਚੱਕਰ ਨਹੀਂਗਾ ਓ ਨਹੀਂ ਜਾ ਜਾ ਮੈਂ ਕਹ ਤਾ ਤੈਨੂੰ ਬੰਦੇ ਅੰਗੂ ਨਿਕਾ ਰਿਹਾ ਆ ਕੰਮ ਨਹੀਂ ਕਰ